ਹੁਣ ਪੰਜਾਬ ਪੁਲਿਸ ਦੇ ਵੱਡੇ ਅਫਸਰਾਂ ਲਈ ਕੰਮ ਕਸੂਤਾ ਹੋ ਗਿਆ ਤੇ ਵੱਡੀ ਕੜਿੱਕੀ ਦੇ ਵਿੱਚ ਫਸ ਸਕਦੇ ਨੇ। ਮਿੱਤਰ ਪਿਆਰਿਓ, ਅੱਜ ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ ਕਿ ਲਾਰੈਂਸ ਬਿਸ਼ਨੋਈ ਇੰਟਰਵਿਊ ਮਾਮਲੇ ਦੇ ਵਿੱਚ ਹੁਣ ਹਾਈ ਕੋਰਟ ਨੇ ਵੱਡੇ ਹੁਕਮ ਕੀਤੇ ਨੇ ਤੇ ਹਾਈ ਕੋਰਟ ਦੇ ਹੁਕਮਾਂ ਦੇ ਨਾਲ ਪੰਜਾਬ ਪੁਲਿਸ ਦੇ ਵੱਡੇ ਅਫਸਰ ਕਸੂਤੇ ਫਸ ਸਕਦੇ ਨੇ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਇੱਕ ਛੁੱਟੀ ਆਏ ਨੌਜਵਾਨ ਫੌਜੀ ਦੀ ਚਿੱਟੇ ਦੀ ਓਵਰਡੋਜ਼ ਦੇ ਨਾਲ ਮੌਤ ਹੋਈ ਹੈ ਤੇ ਵੱਡਾ ਰੌਲਾ ਪੈ ਗਿਆ। ਤੀਜੀ ਖਬਰ ਹੈ, ਪੰਜਾਬ ਸਰਕਾਰ ਨੇ ਬਹੁਤ ਵੱਡਾ ਤੇ ਨਵੀਂ ਕਿਸਮ ਦਾ ਹੁਕਮ ਜਾਰੀ ਕੀਤਾ ਹੈ ਤੇ ਪੰਜਾਬ ਦੇ ਸਾਰੇ ਜਿਹੜੇ DC ਨੇ, ਉਹਨਾਂ ਨੂੰ ਹੁਕਮ ਜਾਰੀ ਹੋਇਆ। ਕੀ ਹੁਕਮ ਜਾਰੀ ਹੋਇਆ, ਉਹ ਤੁਹਾਨੂੰ ਜਾਣਕਾਰੀ ਅੱਗੇ ਦਿੰਨੇ ਆ। ਤੇ ਅਗਲੀ ਵੱਡੀ ਖਬਰ ਹੈ ਕਿ 25 ਜੁਲਾਈ ਨੂੰ ਪੰਜਾਬ ਪੁਲਿਸ ਦੇ ਖਿਲਾਫ ਇੱਕ ਬਹੁਤ ਵੱਡਾ ਐਕਸ਼ਨ ਹੋਵੇਗਾ। ਉਹ ਕੀ ਐਕਸ਼ਨ ਹੈ, ਉਹਦੀ ਪੂਰੀ ਜਾਣਕਾਰੀ ਅੱਗੇ ਤੁਹਾਨੂੰ ਦਿੰਨੇ ਆ। ਪਹਿਲੀ ਖਬਰ ਤੋਂ ਸ਼ੁਰੂ ਕਰਦੇ ਆ। ਮਿੱਤਰ ਪਿਆਰਿਓ, ਤੁਸੀਂ ਵੀ ਗੌਰ ਨਾਲ, ਧਿਆਨ ਨਾਲ ਸੁਣਿਓ, ਆਪਣਾ ਕੀਮਤੀ ਵਿਚਾਰ ਕਮੈਂਟ ਲਿਖਿਓ ਤੇ ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਿਹੜਾ ਬੈਲ ਵਾਲਾ, ਘੰਟੀ ਵਾਲਾ ਬਟਨ ਹੈ, ਉਹ ਦੱਬ ਦਿਓ ਤਾਂ ਕਿ ਤੁਹਾਡੇ ਕੋਲ ਪੰਜਾਬ ਦੇ ਸਭ ਤੋਂ ਵੱਡੇ ਮੁੱਦਿਆਂ ਦੀ ਜਾਣਕਾਰੀ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਹੁਣ ਪਹਿਲੀ ਖਬਰ ਹੈ, ਬੀਤੇ ਕੱਲ ਹਾਈ ਕੋਰਟ ਨੇ ਦੋ ਵੱਡੇ ਹੁਕਮ ਦਿੱਤੇ ਨੇ। ਦੋਵੇਂ ਹੀ ਹੁਕਮ ਪੰਜਾਬ ਪੁਲਿਸ ਦੇ ਅਫਸਰਾਂ ਨੂੰ ਕਸੂਤੀ ਸਥਿਤੀ ਦੇ ਵਿੱਚ ਲੈ ਕੇ ਜਾਂਦੇ ਨੇ। ਪਹਿਲਾ ਹੁਕਮ, ਜਿਹੜੀ ਪੰਜਾਬ ਦੇ ਵਿੱਚ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੁਲਿਸ ਕਸਟਡੀ 'ਚ ਹੋਈ ਸੀ, ਉਸ ਮਾਮਲੇ ਦੇ ਵਿੱਚ ਇੱਕ DSP Gursher Sandhu ਪਹਿਲਾਂ ਹੀ ਕਸੂਤਾ ਫਸਿਆ ਹੋਇਆ ਤੇ ਹੁਣ ਹਾਈ ਕੋਰਟ ਨੇ ਐਸਾ ਹੁਕਮ ਦਿੱਤਾ ਹੈ, ਪੰਜਾਬ ਪੁਲਿਸ ਦੇ ਵੱਡੇ ਅਫਸਰਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ, ਕਿਉਂਕਿ ਹਾਈ ਕੋਰਟ ਨੇ ਕਿਹਾ ਕਿ ਜਿਹੜੀ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਪੁਲਿਸ ਹਿਰਾਸਤ ਦੇ ਵਿੱਚ ਇੰਟਰਵਿਊ ਹੋਈ CIA ਥਾਣਿਆਂ ਦੇ ਵਿੱਚ, ਉਹਦੇ ਵਿੱਚ ਹੇਠਲਿਆਂ ਨੂੰ ਤਾਂ ਨਾਮਜ਼ਦ ਕੀਤਾ ਗਿਆ, ਪਰ ਜਿਹੜੇ ਉੱਪਰਲੇ ਵੱਡੇ ਅਫਸਰ ਨੇ, ਉਹਨਾਂ ਦੀ ਜਾਂਚ ਕਿਉਂ ਨਹੀਂ ਹੋਈ, ਉਹਨਾਂ ਦੀ ਪੜਤਾਲ ਕਿਉਂ ਨਹੀਂ ਹੋਈ? ਤੇ ਹੁਣ ਹਾਈ ਕੋਰਟ ਨੇ ਕਿਹਾ ਕਿ ਮੈਨੂੰ ਲੱਗਦਾ ਹੈ, ਸਾਨੂੰ ਲੱਗਦਾ ਹੈ ਕਿ ਤੁਸੀਂ ਆਪ ਜਾਂਚ ਨਹੀਂ ਕਰਨੀ, ਸਾਨੂੰ ਕਿਸੇ ਵੱਡੀ ਜਾਂਚ ਏਜੰਸੀ ਨੂੰ ਵੱਡੇ ਪੁਲਿਸ ਅਫਸਰਾਂ ਦੀ ਜਾਂਚ ਦੇਣੀ ਪੈਣੀ ਹੈ। ਹੁਣ ਤੁਸੀਂ ਦੇਖੋ, ਵੱਡੀ ਏਜੰਸੀ ਕਿਹੜੀ ਹੋ ਸਕਦੀ ਹੈ? CBI। ਹੁਣ ਜੇਕਰ CBI ਨੂੰ ਲਾਰੈਂਸ ਬਿਸ਼ਨੋਈ ਇੰਟਰਵਿਊ ਦੀ ਜਾਂਚ ਮਿਲ ਗਈ, ਤਾਂ ਲਾਜ਼ਮੀ ਤੌਰ ਤੇ ਜਿਹੜੇ ਕੇਸ ਦੇ ਵਿੱਚ ਪਹਿਲਾਂ ਪੰਜਾਬ ਦੇ ਕੁਝ ਹੇਠਲੇ ਰੈਂਕ ਦੇ DSP rank ਤੱਕ ਅਫਸਰ ਕਸੂਤੇ ਫਸੇ ਹੋਏ ਨੇ, ਉਸ ਕੇਸ ਦੇ ਵਿੱਚ ਪੰਜਾਬ ਪੁਲਿਸ ਦੇ ਵੱਡੇ ਰੈਂਕ ਦੇ ਆਈਪੀਐਸ ਅਫਸਰ, ਜਿਨ੍ਹਾਂ 'ਚ ਐਸਪੀ, ਐਸਐਸਪੀ, ਡੀਆਈਜੀ ਤੇ ਡੀਜੀਪੀ ਤੱਕ ਦੇ ਉੱਪਰ ਗਾਜ ਗਿਰ ਸਕਦੀ ਹੈ, ਕਿਉਂਕਿ ਡੀਜੀਪੀ ਨੇ ਵੀ ਸਭ ਕੁਝ ਦੇ ਉੱਪਰ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਸੀ। ਡੀਜੀਪੀ ਸਾਹਿਬ ਨੇ ਕਿਹਾ ਸੀ ਵੀ ਇਹ ਜਿਹੜੀ ਇੰਟਰਵਿਊ ਹੈ ਨਾ, ਇਹ ਪੰਜਾਬ 'ਚ ਹੋਈ ਹੀ ਨਹੀਂ, ਇਹ ਤਾਂ ਕਿਤੇ ਬਾਹਰ ਹੋਈ ਹੈ। ਬਾਅਦ ਜਦੋਂ ਹਾਈ ਕੋਰਟ ਨੇ ਜਾਂਚ ਪੜਤਾਲ ਕਰਾਈ ਸੀ ਤਾਂ ਉਹ ਇੰਟਰਵਿਊ ਪੰਜਾਬ ਦੇ ਖਰੜ ਦੇ ਸੀਆਈਏ ਥਾਣੇ 'ਚ ਹੋਈ ਸਾਬਤ ਹੋਈ ਸੀ। ਹੁਣ ਦੂਜਾ ਹਾਈ ਕੋਰਟ ਦਾ ਜਿਹੜਾ ਹੁਕਮ ਹੈ, ਉਹ ਕਰਨਲ ਬਾਠ ਕੁੱਟਮਾਰ ਮਾਮਲੇ 'ਚ ਆਇਆ ਤੇ ਹਾਈ ਕੋਰਟ ਨੇ ਉਸ ਮਾਮਲੇ ਦੀ ਜਾਂਚ ਸੀਬੀਆਈ ਨੂੰ ਸੌਂਪ ਦਿੱਤੀ ਹੈ। ਹੁਣ ਕਰਨਲ ਬਾਠ ਕੁੱਟਮਾਰ ਮਾਮਲੇ ਦੀ ਜਾਂਚ ਸੀਬੀਆਈ ਕਰੇਗੀ ਤੇ ਜਦੋਂ ਸੀਬੀਆਈ ਜਾਂਚ ਕਰਦੀ ਹੈ ਤਾਂ ਫਿਰ ਆਟਿਓਂ ਵਾਲ ਕੱਢਣ ਤੱਕ ਤਾਂ ਉਹ ਜਾਂਦੀ ਹੈ। ਹੁਣ ਤੱਕ ਐਵੇਂ ਹੁੰਦਾ ਰਿਹਾ। ਭਾਵੇਂ ਸੀਬੀਆਈ ਦੀ ਜਾਂਚ ਤੇ ਵੀ ਕੁਝ ਸਵਾਲ ਹੈਗੇ ਨੇ, ਪਰ ਫਿਰ ਵੀ ਜਿਹੜੇ ਅਫਸਰ ਪੁਲਿਸ ਜਾਂਚ ਤੋਂ ਵੀ ਡਰ ਰਹੇ ਸੀ, ਜਿਨ੍ਹਾਂ ਨੇ ਕਰਨਲ ਬਾਠ ਦੀ ਕੁੱਟਮਾਰ ਕੀਤੀ ਹੈ, ਹੁਣ ਜਦ ਸੀਬੀਆਈ ਜਾਂਚ ਕਰੇਗੀ ਤਾਂ ਇਸ ਮਾਮਲੇ ਦੇ ਵਿੱਚ ਉਸ ਟਾਈਮ ਜਿਹੜੇ ਪਟਿਆਲਾ ਦੇ ਐਸਐਸਪੀ ਨਾਨਕ ਸਿੰਘ ਸੀ, ਉਹਨਾਂ ਦੀ ਜਾਂਚ ਵੀ ਹੋਵੇਗੀ। ਅੱਜ ਕੱਲ੍ਹ ਉਹ ਡੀਆਈਜੀ ਬਣਾ ਦਿੱਤੇ ਗਏ ਨੇ। ਤੇ ਫਿਰ ਇਸ ਮਾਮਲੇ ਦੇ ਵਿੱਚ ਜਾਂਚ ਦਾ ਘੇਰਾ ਪੰਜਾਬ ਦੇ ਡੀਜੀਪੀ ਸਾਹਿਬ ਤੱਕ ਤੇ ਪੰਜਾਬ ਦੇ ਉਸ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੱਕ ਜਾ ਸਕਦਾ ਹੈ, ਜਿਨ੍ਹਾਂ ਨੂੰ ਕਰਨਲ ਬਾਠ ਦਾ ਪਰਿਵਾਰ ਮਿਲ ਮਿਲ ਕੇ ਇਨਸਾਫ ਦੇ ਲਈ ਮਿੰਨਤਾਂ ਕਰਦਾ ਰਿਹਾ, ਗੁਹਾਰ ਲਗਾਉਂਦਾ ਰਿਹਾ। ਪਰ ਹੁਣ ਜਦ ਸੀਬੀਆਈ ਨੂੰ ਜਾਂਚ ਦੇ ਦਿੱਤੀ ਹੈ ਤਾਂ ਕਰਨਲ ਬਾਠ ਦਾ ਪਰਿਵਾਰ ਇੱਕ ਵੱਡੀ ਉਮੀਦ 'ਚ ਹੈ ਤੇ ਜਿਹੜੇ ਪੁਲਿਸ ਅਫਸਰ ਨੇ ਉਹ ਇਸ ਟਾਈਮ ਲਾਜ਼ਮੀ ਤੌਰ ਤੇ ਟੈਨਸ਼ਨ 'ਚ ਨੇ, ਕਿਉਂਕਿ ਸੀਬੀਆਈ ਦੀ ਜਾਂਚ ਜੇ ਹੋਏਗੀ ਤਾਂ ਉਹ ਜਿਹੜਾ ਇੱਕ ਪੁਲਿਸ ਐਨਕਾਊਂਟਰ ਇੱਕ ਦਿਨ ਪਹਿਲਾਂ ਕੀਤਾ ਸੀ ਜਦੋਂ ਕਰਨਲ ਬਾਠ ਦੀ ਕੁੱਟਮਾਰ ਹੋਈ, ਉਹ ਵੀ ਇਹਨਾਂ ਹੀ ਪੁਲਿਸ ਅਫਸਰਾਂ ਨੇ ਕੀਤਾ ਸੀ ਜਿਨ੍ਹਾਂ ਤੇ ਕਰਨਲ ਬਾਠ ਦੀ ਕੁੱਟਮਾਰ ਦੇ ਦੋਸ਼ ਨੇ। ਤਾਂ ਫਿਰ ਉਹ ਜਿਹੜਾ ਪੁਲਿਸ ਐਨਕਾਊਂਟਰ ਕੀਤਾ ਗਿਆ ਜਸਪ੍ਰੀਤ ਸਿੰਘ ਦਾ, ਫਿਰ ਉਹਦੀ ਜਾਂਚ ਵੀ ਸਾਹਮਣੇ ਆ ਸਕਦੀ ਹੈ, ਕਿਉਂਕਿ ਉਹਦਾ ਪਰਿਵਾਰ ਹੁਣ ਤੱਕ ਕਹਿ ਰਿਹਾ ਕਿ ਉਹ ਝੂਠਾ ਪੁਲਿਸ ਮੁਕਾਬਲਾ ਸੀ, ਸਾਡੇ ਪੁੱਤ ਨੂੰ ਗ੍ਰਿਫਤਾਰ ਕਰਕੇ ਫੜ ਕੇ ਮਾਰਿਆ ਇਹਨਾਂ ਨੇ। ਇਹ ਗੱਲ ਕਿੱਥੋਂ ਤੱਕ ਜਾਏਗੀ, ਇਹ ਆਉਣ ਵਾਲਾ ਟਾਈਮ ਦੱਸੇਗਾ। ਅਗਲੀ ਵੱਡੀ ਖਬਰ ਹੈ, ਚਮਕੌਰ ਸਾਹਿਬ ਦੇ ਇੱਕ ਪਿੰਡ ਦੇ ਵਿੱਚ ਇੱਕ 28 ਸਾਲ ਦਾ ਨੌਜਵਾਨ, ਜਿਹੜਾ ਭਾਰਤ ਦੀ ਫੌਜ ਦੇ ਵਿੱਚ ਫੌਜੀ ਸੀ, 3 ਦਿਨ ਪਹਿਲਾਂ ਉਹ ਛੁੱਟੀ ਆਇਆ। 3 ਦਿਨ ਪਹਿਲਾਂ ਛੁੱਟੀ ਆਇਆ ਤੇ ਆ ਕੇ ਚਿੱਟੇ ਦੀ ਓਵਰਡੋਜ਼ ਦੇ ਨਾਲ ਉਹਦੀ ਮੌਤ ਹੋ ਗਈ ਦੱਸੀ ਜਾ ਰਹੀ।
ਪਿੰਡ ਦੇ, ਇਲਾਕੇ ਦੇ ਲੋਕ ਜਿਹੜੇ ਨੇ ਉਹ ਰੌਲਾ ਪਾ ਰਹੇ ਨੇ। ਪਰਿਵਾਰ ਸਿੱਧਾ ਸਿੱਧਾ ਦੋਸ਼ ਲਾ ਰਿਹਾ ਹੈ ਕਿ ਦੇਖੋ, ਪੁਲਿਸ ਕਹਿੰਦੀ ਹੈ, ਸਰਕਾਰ ਕਹਿੰਦੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ, ਨਸ਼ੇ ਖਤਮ ਹੋ ਗਏ ਨੇ। ਇੱਕ ਜਿਹੜੇ ਮੰਤਰੀ ਹੈ ਪੰਜਾਬ ਸਰਕਾਰ ਦੇ, ਉਹਨਾਂ ਨੇ ਤਾਂ ਵਿਧਾਨ ਸਭਾ 'ਚ ਦਾਅਵਾ ਹੀ ਠੋਕ ਦਿੱਤਾ ਕਿ ਪੰਜਾਬ ਦੇ ਕਰੀਬ ਅੱਧੇ ਦੇ ਕਰੀਬ ਪਿੰਡਾਂ 'ਚ ਨਸ਼ਾ ਬਿਲਕੁਲ ਖਤਮ ਹੋ ਗਿਆ। ਪਰ ਅੱਜ ਇੱਕ ਫੌਜੀ ਜਿਹੜਾ 3 ਦਿਨ ਪਹਿਲਾਂ ਛੁੱਟੀ ਆਇਆ, ਉਹਦੀ ਮੌਤ ਹੋਈ, ਉਹਦੀ ਲਾਸ਼ ਕਾਰ 'ਚੋਂ ਬਰਾਮਦ ਹੋਈ। ਪਿੰਡ ਦੇ ਲੋਕ ਕਹਿੰਦੇ ਨੇ ਕਿ ਸਾਨੂੰ ਪਹਿਲਾਂ ਹੀ ਇਹ ਸ਼ੱਕ ਪੈ ਗਿਆ ਸੀ ਕਿ ਜਿਹੜੇ ਮੁੰਡੇ ਦੇ ਨਾਲ ਇਹ ਛੁੱਟੀ ਆਉਣ ਤੋਂ ਬਾਅਦ ਫਿਰ ਰਿਹਾ, ਉਹ ਤਾਂ ਬਹੁਤ ਚਿੱਟੇ ਦਾ ਆਦੀ ਹੈ। ਤਾਂ ਫਿਰ ਉਹ ਕਹਿੰਦੇ ਕਿ ਜਦੋਂ ਹੁਣ ਇਹਦੀ ਲਾਸ਼ ਕਾਰ ਚੋਂ ਮਿਲੀ ਆ, ਮੂੰਹ ਚੋਂ ਝੱਗ ਆ ਰਹੀ ਸੀ, ਤਾਂ ਫਿਰ ਉਹ ਕਹਿੰਦੇ ਇਹ ਗੱਲ ਸਾਨੂੰ ਸਾਬਤ ਹੋਈ ਹੈ ਕਿ ਇਹਦੀ ਮੌਤ ਚਿੱਟੇ ਦੇ ਨਾਲ, ਚਿੱਟੇ ਨਸ਼ੇ ਦੇ ਨਾਲ ਹੋਈ ਹੈ। ਹੁਣ ਦੇਖੋ, ਅਗਲੀ ਜਾਂਚ ਪੜਤਾਲ ਤਾਂ ਪੁਲਿਸ ਨੇ ਕਰਨੀ ਹੈ ਵੀ ਹਕੀਕਤ ਕੀ ਹੈ, ਪਰ ਹੁਣ ਤੱਕ ਜੇਕਰ ਮੌਤ ਚਿੱਟੇ ਨਾਲ ਹੋਈ ਹੈ, ਓਵਰਡੋਜ਼ ਚਿੱਟੇ ਦੀ, ਮਤਲਬ ਜ਼ਿਆਦਾ ਮਾਤਰਾ ਚਿੱਟੇ ਦੀ ਲਈ ਗਈ ਹੈ, ਤਾਂ ਫਿਰ ਪੰਜਾਬ ਦੇ ਵਿੱਚ ਓਵਰਡੋਜ਼ ਚਿੱਟੇ ਦੀ ਪਹੁੰਚ ਕਿਵੇਂ ਰਹੀ ਹੈ? ਚਿੱਟਾ ਲਾਉਣ ਵਾਲਿਆਂ ਤੱਕ ਪਹੁੰਚ ਰਹੀ ਹੈ ਤੇ ਕਿਵੇਂ ਪਹੁੰਚ ਰਹੀ ਹੈ? ਸਵਾਲ ਇਹ ਹੈ। ਜੇ ਚਿੱਟੇ ਦੀ ਸਪਲਾਈ ਬੰਦ ਹੈ, ਜੇ ਚਿੱਟਾ ਮਿਲ ਨਹੀਂ ਰਿਹਾ ਜਾਂ ਚਿੱਟਾ ਤਸਕਰ ਜਿਹੜੇ ਨੇ ਉਹ ਡਰੇ ਹੋਏ ਹੋਣ, ਤਾਂ ਫਿਰ ਚਿੱਟੇ ਦੀਆਂ ਓਵਰਡੋਜ਼ਾਂ ਕਿੱਥੋਂ ਪਹੁੰਚ ਰਹੀਆਂ ਨੇ? ਹੁਣ ਇਹ ਸਵਾਲ ਸਿੱਧਾ ਸਿੱਧਾ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਤੇ ਖੜਾ ਹੁੰਦਾ, ਕਿਉਂਕਿ ਪਹਿਲਾਂ ਹੀ ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਵੇਖੋ ਜੀ, ਚਿੱਟੇ ਨੂੰ ਕੋਈ ਬਹੁਤਾ ਫਰਕ ਨਹੀਂ ਪਿਆ, ਉਵੇਂ ਹੀ ਮਿਲੀ ਜਾਂਦਾ ਜਿਨ੍ਹਾਂ ਨੇ ਲਾਉਣਾ ਉਹਨਾਂ ਨੂੰ ਵੀ, ਤੇ ਬਹੁਤ ਸਾਰੇ ਚਿੱਟਾ ਤਸਕਰ ਕੰਮ ਵੀ ਉਸੇ ਤਰ੍ਹਾਂ ਕਰ ਰਹੇ ਆ। ਪੰਜਾਬ ਸਰਕਾਰ ਜ਼ਰੂਰ ਕਹਿੰਦੀ ਹੈ ਕਿ ਅਸੀਂ ਤਾਂ ਬਹੁਤ ਸਾਰੇ ਫੜ ਲਏ। ਰੋਜ਼ਾਨਾ ਹੀ ਜਿਵੇਂ ਯੁੱਧ ਨਸ਼ਿਆਂ ਵਿਰੁੱਧ ਦਾ ਪੰਜਾਬ ਸਰਕਾਰ ਕਹਿੰਦੀ ਹੈ ਵੀ ਅੱਜ 137ਵਾਂ, 78ਵਾਂ ਦਿਨ ਹੋ ਗਿਆ ਤੇ ਅਸੀਂ ਤਾਂ ਹੁਣ ਤੱਕ ਹਜ਼ਾਰਾਂ ਚਿੱਟਾ ਤਸਕਰ ਫੜ ਲਏ, ਹਜ਼ਾਰਾਂ ਤੇ ਪਰਚੇ ਦੇਤੇ ਤੇ ਰੋਜ਼ਾਨਾ ਹੀ ਸੈਂਕੜੇ ਥਾਵਾਂ ਤੇ ਅਸੀਂ ਛਾਪੇਮਾਰੀ ਕਰਦੇ ਹਾਂ। ਤੇ ਪਰ ਆਹ ਜਿਹੜੀ ਘਟਨਾ ਹੈ, ਇਹਨੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਕਟਹਿਰੇ 'ਚ ਖੜਾ ਤਾਂ ਕੀਤਾ ਹੈ। ਚਰਨਜੀਤ ਚੰਨੀ ਉਹਨਾਂ ਦੇ ਘਰ ਗਏ ਜਿਨ੍ਹਾਂ ਦਾ ਪੁੱਤ ਮਰਿਆ, ਤਾਂ ਉੱਥੇ ਚਰਨਜੀਤ ਚੰਨੀ ਦੇ ਉਹ ਪਰਿਵਾਰ ਗਲ ਲੱਗ ਲੱਗ ਕੇ ਰੋਇਆ। ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੂੰ ਮ੍ਰਿਤਕ ਦਾ ਪਿਓ ਇਹ ਕਹਿ ਰਿਹਾ ਕਿ ਅਸੀਂ ਆਹ ਦਿਨ ਦੇਖਣੇ ਸੀ। ਦੱਸ ਦਈਏ ਕਿ ਇਸ ਚਿੱਟੇ ਨਾਲ ਮਰੇ ਨੌਜਵਾਨ ਦੀ ਜਿਹੜੀ ਪਤਨੀ ਆ, ਉਹ ਪੰਜਾਬ ਪੁਲਿਸ ਦੇ ਵਿੱਚ ਹੈ।
ਹੁਣ ਤੁਸੀਂ ਦੱਸੋ, ਇਸ ਬਾਰੇ ਕੀ ਕਹੋਗੇ? ਅਗਲੀ ਵੱਡੀ ਖਬਰ ਹੈ ਕਿ ਪੰਜਾਬ ਦੇ ਸਾਰੇ ਡੀਸੀਆਂ ਨੂੰ ਭਗਵੰਤ ਮਾਨ ਸਰਕਾਰ ਵੱਲੋਂ ਵੱਡੇ ਹੁਕਮ ਚਾੜ੍ਹੇ ਗਏ ਨੇ, ਹੁਕਮ ਦਿੱਤੇ ਗਏ ਨੇ। ਹੁਕਮ ਕਿਸ ਮਾਮਲੇ ਦੇ ਦਿੱਤੇ ਗਏ ਨੇ? ਇੱਕ ਵੱਡੀ ਜਾਂਚ ਹੋਏਗੀ। ਜਾਂਚ ਕਿਹਦੀ ਹੋਏਗੀ? ਜਿੰਨੇ ਵੀ ਭਿਖਾਰੀ ਵੱਖ-ਵੱਖ ਚੌਂਕਾਂ 'ਚ ਭੀਖ ਮੰਗਦੇ ਨੇ ਤੇ ਉਹਨਾਂ ਦੇ ਨਾਲ ਬੱਚੇ ਨੇ, ਉਹਨਾਂ ਸਾਰਿਆਂ ਦਾ DNA test ਕੀਤਾ ਜਾਏਗਾ। DNA ਕੀ ਹੁੰਦਾ? DNA ਖੂਨ ਦਾ ਇੱਕ ਅਜਿਹਾ ਟੈਸਟ ਹੈ ਜਿੱਥੋਂ ਬੰਦੇ ਦਾ ਮੂਲ DNA ਪਤਾ ਲੱਗਦਾ ਹੈ ਵੀ ਇਹ ਕਿਹੜੇ ਮਾਂ ਤੇ ਪਿਓ ਦੀ ਸੰਤਾਨ ਹੈ, ਇਹ ਕਿਹੜੇ ਮਾਂ ਤੇ ਪਿਓ ਦੀ ਔਲਾਦ ਹੈ। ਇਹਦਾ ਅਸਲੀ ਪਤਾ DNA test ਰਾਹੀਂ ਲੱਗਦਾ। DNA ਰਾਹੀਂ ਤਾਂ ਬਹੁਤ ਕੁਝ ਪਤਾ ਲੱਗਦਾ, ਪਰ ਇਹ ਇੱਕ ਮੂਲ ਤੱਤ ਆ ਜਿਹੜਾ ਪਤਾ ਲੱਗਦਾ। ਤਾਂ ਹੁਣ ਇਹ DNA test ਕਰਾਉਣ ਦੇ ਆਦੇਸ਼ DC ਨੂੰ ਦਿੱਤੇ ਗਏ, ਸਾਰੇ ਜ਼ਿਲ੍ਹਿਆਂ ਦੇ ਡੀਸੀਜ਼ ਨੂੰ। ਪੰਜਾਬ ਸਰਕਾਰ ਇਹ ਕਹਿੰਦੀ ਹੈ ਕਿ ਪੰਜਾਬ 'ਚੋਂ ਬਹੁਤ ਸਾਰੇ ਬੱਚੇ ਗਾਇਬ ਹੋਏ ਪਿਛਲੇ ਟਾਈਮ 'ਚ, ਔਰ ਸ਼ੰਕਾ ਇਹ ਹੈ ਕਿ ਭੀਖ ਮੰਗਣ ਵਾਲੇ ਗਰੋਹਾਂ ਦੁਆਰਾ ਉਹਨਾਂ ਬੱਚਿਆਂ ਨੂੰ ਆਪਣੇ ਬੱਚੇ ਬਣਾ ਕੇ ਤੇ ਭੀਖ ਮੰਗਣ ਲਾਇਆ ਹੋ ਸਕਦਾ। ਦੇਖੋ, ਇਹ ਵੱਡੀ ਸਮੱਸਿਆ ਹੈ ਭਾਰਤ ਦੀ। ਪਹਿਲਾਂ ਤਾਂ ਭਾਰਤ ਦੀ ਸਭ ਤੋਂ ਵੱਡੀ ਸਮੱਸਿਆ ਬੇਰੁਜ਼ਗਾਰੀ ਹੈ, ਦੂਜੀ ਗਰੀਬੀ ਹੈ, ਮੰਦਹਾਲੀ, ਕਰਜ਼ੇ। ਇਹ ਭਾਰਤ ਦੇਸ਼ ਦੇ ਸਾਰੇ ਸੂਬਿਆਂ ਦੀਆਂ ਵੱਡੀਆਂ ਸਮੱਸਿਆ। ਵੱਡੀ ਗਿਣਤੀ ਦੇਸ਼ ਦੀ 70-75% ਆਬਾਦੀ ਬਹੁਤ ਮਾੜੇ ਦਿਹਾੜੇ ਕੱਟਦੀ ਪਈ ਹੈ, ਪਰ ਸਰਕਾਰਾਂ ਟਾਹਰਾਂ ਮਾਰਦੀਆਂ ਨੇ। ਉਹਨਾਂ ਚੋਂ ਇੱਕ ਵੱਡੀ ਅਲਾਮਤ ਹੈ ਭੀਖ ਮੰਗਣਾ। ਤੁਹਾਨੂੰ ਕਿਤੇ ਵੀ ਤੁਹਾਡੀ ਲਾਲ ਬੱਤੀ ਤੇ ਗੱਡੀ ਰੁਕ ਜੇ ਕਿਸੇ ਚੌਂਕ 'ਚ, ਤਾਂ ਭਿਖਾਰੀ ਮੱਖੀਆਂ ਵਾਂਗੂ ਆ ਜਾਂਦੇ ਨੇ, ਹਰ ਗੱਡੀ ਦੇ ਆਸੇ-ਪਾਸੇ ਖੜ੍ਹ ਜਾਂਦੇ ਨੇ। ਤੇ ਫਿਰ ਵਿਚਾਰੇ ਚੰਗੇ ਦਿਮਾਗਾਂ ਵਾਲੇ ਜਿਹੜੇ ਲੋਕ ਨੇ, ਜਿਨ੍ਹਾਂ ਦੇ ਅੰਦਰ ਤਰਸ ਤੇ ਹਮਦਰਦੀ ਦੀ ਭਾਵਨਾ ਹੈ, ਉਹ ਕੋਈ 10 ਰੁਪਏ, ਕੋਈ 20 ਰੁਪਏ ਉਹਨਾਂ ਨੂੰ ਦੇ ਦਿੰਦਾ ਹੈ। ਤਾਂ ਇਸ ਤਰ੍ਹਾਂ ਇਹ ਸਮੱਸਿਆ ਵਿਕਰਾਲ ਰੂਪ ਧਾਰਨ ਕਰ ਚੁੱਕੀ ਹੈ। ਪਿਛਲੇ ਦਿਨਾਂ 'ਚ ਕੁਝ ਭਿਖਾਰੀਆਂ ਦੇ ਘਰਾਂ ਦੀ, ਜਿੱਥੇ ਉਹ ਝੁੱਗੀਆਂ ਝੱਗੀਆਂ ਰਹਿੰਦੇ, ਤਲਾਸ਼ੀ ਹੋਈ ਤੇ ਬੋਰਿਆਂ ਦੇ ਹਿਸਾਬ ਨਾਲ ਉਹਨਾਂ ਤੋਂ ਪੈਸੇ ਨਿਕਲੇ ਨੇ। ਭਾਵੇਂ ਨੋਟ ਉਹ 2 ਰੁਪਏ, 5 ਰੁਪਏ, 10 ਰੁਪਏ ਵਾਲੇ ਸੀ, ਪਰ ਕਈ ਕਈ ਬੋਰੇ ਨਿਕਲੇ ਨੇ। ਤਾਂ ਇਸ ਤਰੀਕੇ ਨਾਲ ਸ਼ੰਕਾ ਹੈ ਕਿ ਪੰਜਾਬ 'ਚੋਂ ਵੱਡੀ ਗਿਣਤੀ ਬੱਚੇ ਜਿਹੜੇ ਚੱਕੇ ਜਾ ਰਹੇ ਨੇ, ਗੁੰਮ ਹੋ ਰਹੇ ਨੇ ਤੇ ਪਿਛਲੇ ਟਾਈਮ 'ਚ ਹੁੰਦੇ ਰਹੇ ਨੇ, ਉਹਨਾਂ ਨੂੰ ਭੀਖ ਦੇ ਕੰਮ ਦੇ ਵਿੱਚ ਲਾਇਆ ਹੋ ਸਕਦਾ ਹੈ। ਵੇਖੋ ਜੀ, ਇੱਥੇ ਹਰ ਗਲਤ ਧੰਦੇ ਦਾ ਗਰੋਹ ਚੱਲਦਾ ਹੈ ਤੇ ਪਿੱਛੇ ਮਾਲਕ ਪਿੱਛੇ ਬੈਠੇ ਹੁੰਦੇ ਨੇ। ਇੱਥੋਂ ਤੱਕ ਘਟੀਆ ਕੰਮ ਸਾਡੇ ਦੇਸ਼ 'ਚ ਚੱਲਦੇ ਨੇ ਕਿ ਜਿਹੜੇ ਮਰੀਜ਼ ਨੇ ਜਾਂ ਲੋਕ ਨੇ, ਉਹਨਾਂ ਦੇ ਅੰਗ ਕੱਢ ਕੇ, ਮਤਲਬ ਕਿਸੇ ਹੋਰ ਬਿਮਾਰੀ ਦਾ ਇਲਾਜ ਕਰਾਉਣ ਮਰੀਜ਼ ਆਇਆ, ਉਹਨੂੰ ਬੇਹੋਸ਼ ਕੀਤਾ ਗਿਆ, ਉਹਦੇ ਗੁਰਦਾ ਜਾਂ ਹੋਰ ਅੰਗ ਕੱਢ ਕੇ ਵੇਚ ਦਿੱਤੇ ਗਏ। ਐਦਾਂ ਵੀ ਮਾਮਲੇ ਸਾਹਮਣੇ ਆਏ ਤੇ ਸਾਬਤ ਤੱਕ ਹੋਏ ਨੇ।
ਹੁਣ ਪੰਜਾਬ ਸਰਕਾਰ ਨੇ ਇਹ ਜਾਂਚ DCਆਂ ਨੂੰ ਦਿੱਤੀ ਹੈ ਵੀ ਹਰ ਇੱਕ ਭਿਖਾਰੀ ਦਾ ਤੇ ਹਰ ਇੱਕ ਭਿਖਾਰੀ ਬੱਚੇ ਦਾ DNA test ਕਰਾਓ, ਤਾਂ ਕਿ ਪਤਾ ਲੱਗ ਸਕੇ ਵੀ ਉਹ ਬੱਚਾ ਵਾਕਈ ਉਸੇ ਭਿਖਾਰੀ ਦਾ ਹੈ ਜਿਹੜਾ ਭਿਖਾਰੀ ਉਹਨੂੰ ਕਹਿ ਰਿਹਾ ਕਿ ਮੇਰਾ ਬੱਚਾ ਹੈ। ਤੇ ਜੇ ਨਹੀਂ ਤਾਂ ਫਿਰ ਪਤਾ ਲਾਓ ਵੀ ਉਹ ਬੱਚਾ ਕਿਹੜੇ ਮਾਂ-ਬਾਪ ਦਾ ਸੀ ਤੇ ਉਹਦੇ ਤੱਕ ਪਹੁੰਚਾਇਆ ਜਾਏ। ਇਹ ਵੱਡਾ ਕਦਮ ਹੈ ਪੰਜਾਬ ਸਰਕਾਰ ਦਾ, ਚੰਗਾ ਕਦਮ ਮੈਂ ਕਹੂੰਗਾ, ਇਹ ਜਾਂਚ ਹੋਣੀ ਚਾਹੀਦੀ ਹੈ। ਕਦਮ ਤਾਂ ਚੰਗਾ ਹੈ, ਪਰ ਲੋਕ ਭਿਖਾਰੀ ਕਿਉਂ ਬਣਦੇ ਨੇ? ਲੋਕ ਖੁਦਕੁਸ਼ੀਆਂ ਕਿਉਂ ਕਰਦੇ ਨੇ? ਇੰਨੀ ਮਾੜੀ ਹਾਲਤ ਦੇ ਵਿੱਚ ਅੱਧੇ ਤੋਂ ਵੱਧ ਆਬਾਦੀ ਹੈਗੀ ਕਿਉਂ ਆ? ਇਹਦੀਆਂ ਜ਼ਿੰਮੇਵਾਰਾਂ ਸਰਕਾਰਾਂ ਨੇ, ਸਿਸਟਮ ਹੈ, ਤੇ ਇਹਦਾ ਹੱਲ ਕਿਉਂ ਨਹੀਂ ਕੀਤਾ ਜਾਂਦਾ? ਸਵਾਲ ਇਹ ਵੀ ਵੱਡਾ ਹੈ। ਤੁਸੀਂ ਹੁਣ ਇਸ ਸਭ ਕੁਝ ਬਾਰੇ ਕੀ ਸੋਚਦੇ ਹੋ ਤੇ ਕੀ ਕਹੋਗੇ? ਤੁਸੀਂ ਵੀ ਆਪਣਾ ਕੀਮਤੀ ਵਿਚਾਰ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach. ਬਹੁਤ ਮਿਹਰਬਾਨੀ ਪਿਆਰਿਓ।